ਮਿਲਿਆ, ਜਿਸ ਵਿੱਚ ਆਪ ਸੰਗਤਾਂ ਨੇ, ਬੱਚਿਆਂ ਨੇ ਇੱਥੇ ਬਹੁਤ ਹੀ ਮਾਣ ਤੇ ਪਿਆਰ ਅਥਾਹ ਬਖਸ਼ਿਸ਼ ਕੀਤਾ। ਉੱਥੇ ਗੁਰੂ ਸਾਹਿਬ ਨੇ ਬਖਸ਼ਿਸ਼ ਕਰਕੇ ਆਪ ਹੀ ਸੇਵਾਵਾਂ ਲਈਆਂ। ਭਾਈ ਸਾਹਿਬ ਉਹਨਾਂ ਦੇ ਜੀਵਨ ਬਾਰੇ ਗੱਲ ਕਰਕੇ ਗਏ ਨੇ, ਮੈਂ ਉੱਥੋਂ ਹੀ ਨਾਲ ਗੱਲ ਲੜੀ ਜੋੜਨ ਦੀ ਕੋਸ਼ਿਸ਼ ਕਰਾਂਗਾ। ਹੁਣ ਸਤਿਗੁਰੂ ਸੱਚੇ ਪਾਤਸ਼ਾਹ ਜੀ ਲਾਹੌਰ ਦੀਆਂ ਗਲੀਆਂ ਦੇ ਵਿੱਚੋਂ ਆਪ ਜੀ ਨੇ ਸਰਵਣ ਕੀਤਾ, ਇੱਕ ਅਨਾਥ ਬਾਲਕ ਦੀ ਤਰ੍ਹਾਂ ਸਮਾਂ ਬਤੀਤ ਕੀਤਾ ਤੇ ਗੋਇੰਦਵਾਲ ਸਾਹਿਬ ਦੀ ਧਰਤੀ ਤੱਕ ਪਹੁੰਚਣ ਦਾ ਉਹਨਾਂ ਦਾ ਸਫ਼ਰ,
ਜਨਰੇਟਰ ਦੇ ਗੱਲਾਂ ਸਪੀਕਰ ਸਪੀਕਰ ਹੀ ਆ। ਲਾਈਟ ਵੀ ਲਾਉਣੀ ਆ। ਆਪ ਚਲੋ
ਤੇ ਉਸ ਤੋਂ ਬਾਅਦ
ਪਹਿਲਾਂ ਬੰਦ ਬੰਦ ਕਰਕੇ ਚਲਾ ਲੈਂਦਾ ਪਹਿਲਾਂ ਚੱਲਦਾ।
ਗੁਰੂ ਅਮਰਦਾਸ ਮਹਾਰਾਜ ਨੇ ਆਪਣੀ ਬੇਟੀ ਦਾ ਰਿਸ਼ਤਾ ਕੀਤਾ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬੇਥਾਂ ਬੇਅੰਤ ਸੇਵਾਵਾਂ ਗੁਰੂ ਘਰ ਦੀਆਂ ਕੀਤੀਆਂ। ਇਹ ਗੱਲ ਯਾਦ ਰੱਖੀਏ, ਜੇ ਉਹਨਾਂ ਦਾ ਜੀਵਨ ਆਪਾਂ ਦੇਖਦੇ ਹਾਂ, ਅੱਜ ਉਹਨਾਂ ਦਾ ਆਗਮਨ ਗੁਰਪੁਰਬ ਮਨਾ ਰਹੇ ਹਾਂ, ਅਸੀਂ ਆਪਣੇ ਅੰਦਰ ਵੀ ਝਾਤ ਮਾਰਨੀ ਕਿ ਸਾਡੀ ਜ਼ਿੰਦਗੀ ਦੇ ਵਿੱਚ ਸੇਵਾ ਦਾ ਅਹਿਮ ਸਥਾਨ ਚਾਹੀਦਾ। ਸਿੱਖਾਂ, ਇੱਕ ਧਿਆਨ ਰੱਖੀ ਗੱਲ, ਤੇਰੇ ਕੋਲ ਸੇਵਾ ਤੇ ਸਿਮਰਨ ਦੇ ਦੋ ਖੰਭ ਹਨ। ਜਿਸ ਤਰ੍ਹਾਂ ਪੰਛੀ ਕੋਲ ਦੋ ਖੰਭ ਨੇ ਤਾਂ ਉਹ ਆਸਮਾਨ ਦੇ ਵਿੱਚ ਉਡਾਰੀ ਮਾਰ ਸਕਦਾ। ਜੇ ਉਹਦੇ ਕੋਲ ਇੱਕ ਖੰਭ ਹੋਵੇ, ਉਹ ਆਸਮਾਨ ਦੇ ਵਿੱਚ ਉੱਡ ਨਹੀਂ ਸਕਦਾ। ਹੁਣ ਜਿਨ੍ਹਾਂ ਕੋਲ ਦੋ ਖੰਭ ਨੇ, ਜਿਹੜੇ ਪੰਛੀਆਂ ਕੋਲ, ਉਹ ਉਡਾਰੀ ਮਾਰ ਸਕਦੇ ਨੇ। ਤੇ ਸਿੱਖਾਂ, ਜੇ ਅਧਿਆਤਮਿਕ ਮੰਡਲ ਦੇ ਵਿੱਚ ਉਡਾਰੀਆਂ ਮਾਰਨੀਆਂ ਨੇ, ਤੇਰੇ ਕੋਲ ਦੋ ਖੰਭ ਨੇ, ਇੱਕ ਸੇਵਾ ਤੇ ਇੱਕ ਸਿਮਰਨ। ਹੁਣ ਜਿਹਦੇ ਕੋਲ ਸੇਵਾ ਤੇ ਸਿਮਰਨ ਹੈ, ਗੁਰੂ ਦੇ ਚਰਨਾਂ ਵਿੱਚੋਂ ਪ੍ਰਵਾਨ ਹੁੰਦਾ। ਤੇ ਭਾਈ ਜੇਠਾ ਜੀ ਕੋਲ ਇਹ ਦੋਨੇ ਚੀਜ਼ਾਂ ਨੇ, ਸੇਵਾ ਵੀ ਹੈ, ਸਿਮਰਨ ਵੀ ਹੈ। ਤੇ ਪ੍ਰਵਾਨ ਕਿਤਨੇ ਕੁ ਹੋਏ? ਜਿਹਨੂੰ ਲਾਹੌਰ ਸ਼ਹਿਰ ਦੇ ਲੋਕ ਨਿਭਾਗਾ ਕਹਿੰਦੇ ਸੀ, ਅਨਾਥ ਕਹਿੰਦੇ ਸੀ ਕਿ ਮਨਹੂਸ ਆ, ਜਿਹਦੇ ਨਾਲ ਸ਼ਰੀਕੇ ਕਬੀਲੇ ਦੇ ਬੱਚਿਆਂ ਨੂੰ ਖੇਡਣ ਦਾ ਸੁਭਾਗ ਨਹੀਂ ਮਿਲਿਆ, ਸਮਾਂ ਨਹੀਂ ਮਿਲਿਆ। ਜਦੋਂ ਬੱਚਿਆਂ ਨਾਲ ਖੇਡਦੇ, ਕਹਿੰਦੇ ਮਾਪੇ ਆਪਣੇ ਬੱਚਿਆਂ ਦੀ ਬਾਂਹ ਫੜ ਕੇ ਲੈ ਜਾਂਦੇ ਵੀ ਇਹਦੇ ਨਾਲ ਨਹੀਂ ਖੇਡਣਾ, ਇੰਨੀ ਨਫ਼ਰਤ, ਆਪਣੀ ਨਫ਼ਰਤ ਕਰਦੇ ਸੀ। ਤੇ ਜਦੋਂ ਨਾਨੀ